ਅੰਮ੍ਰਿਤ ਦਾ ਝੰਡਾ 22 ਫੁੱਟ ਦਾ ਰਾਜਨੀਤੀ ਨਾਲੋਂ ਅੱਜ ਕੀ ਕਾਲੀ ਫੂਲਾ ਸਿੰਘ ਵਰਗੇ ਜੱਥੇਦਾਰ ਰਹਿਣ ਅੱਜ ਜੱਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ ਜਿਹਦੀ ਸੇਧ ਹੋਣੀ ਚਾਹੀਦੀ ਸੀ ਧਰਮ ਦੀ ਘੋੜਸਵਾਰੀ ਕਰਨ ਲੱਗੇ ਲੋਕ ਜੱਥੇਦਾਰਾਂ ਨੂੰ ਕੀ ਪ੍ਰਸਤਵ ਸੱਦਿਆ ਜਾਂਦਾ ਉਥੋਂ ਹੁਕਮ ਲਾਇਆ ਜਾਂਦਾ ਕੌਕੇ ਸਾਹਿਬ ਵਰਗੇ ਜਥੇਦਾਰ ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਆ ਕੀ ਕਹਿੰਦੀ ਆ ਉਹ ਉਹ ਇਹ ਕਹਿੰਦੀ ਆ ਕੌਕੇ ਸਾਹਿਬ ਦੀ ਜਿਹੜੀ ਮੌਤ ਹੈ ਉਹ ਇਹ ਕਹਿੰਦੀ ਆ ਆਪ ਦੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਉਹ ਸਾਰੇ ਟਕਪਟੁਗੀਆਂ ਵਾਂਗੇ ਗੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਚਲੋਗੇ ਸੀ ਉਹ ਅਸਲੀ ਜ਼ਿੰਮੇਵਾਰ ਨੇ ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰਦੇ ਹੋਗੇ ਪੁਲਿਸ ਦਾ ਸਿਆਸੀਕਰਨ ਕਰਦੇ ਹੋਗੇ ਤੇ ਨਿੱਜੀ ਮਸਾਫਤ ਦੇ ਵਾਸਤੇ ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਖਤputnik ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ سزا ਦਿੰਦੇ ਆ ਇਹੋ ਕਲੀ ਦਾ ਲੱਗਣਾ 45 ਤੋਂ ਕਦੇ ਘਟਿਆ ਨਹੀਂ ਅੱਜ ਦੇਖੋ ਦੋ ਸੀਟਾਂ ਤੇ ਖੜੇ ਆ ਕਿਉਂ ਖੜੇ ਆ ਜਿਹੜੇ 40 ਸਾਲ ਪੰਛ ਦੇ ਨਾਂ ਦੇ ਉੱਤੇ ਰਾਜ ਕਰਕੇ ਉਹਦਾ ਪੰਛ ਨੂੰ ਹੀ ਗੁਰੂ ਸਾਹਿਬ ਦੇ ਅੰਖਰਾ ਤੇ ਵੋਟਾਂ ਖਾਤਰ ਉਹ ਭਾਈ ਕਿੰਨਾ ਗਿਰਾਂਗੇ ਆਪਾਂ ਕਿਸ ਸਟੱਪ ਤੱਕ ਗਿਰਾਂਗੇ ਆਪਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ